ਮੇਲੇ ਦਾ ਇਕੱਠ ਬਹੁਤ ਸੁਖ ਨਾਲ ਬਹੁਤ ਜ਼ਿਆਦਾ ਹੋਇਆ ਵੀ ਪਹਿਲਾਂ ਵਾਲੇ ਜਿੰਨੇ ਵੀ ਮੇਲੇ ਪੰਜ ਭਰੇ ਆਏ ਪੰਜਵਾਂ ਮੇਲਾ ਉਹਨਾਂ ਦੇ ਵਿੱਚ ਇਹ ਰਿਕਾਰਡ ਤੋੜ ਇਕੱਠ ਹੋਇਆ ਸਾਰੇ ਪੰਜਾਂ ਮੇਲਿਆਂ ਦੇ ਵਿੱਚੋਂ ਤੋਂ ਕਰਾਏ ਸੀਗੇ ਜਿਹਦੇ ਪ੍ਰਦਰਸ਼ਨੀ ਚ ਬਹੁਤ ਸੋਹਣੇ ਸੋਹਣੇ ਘੋੜੇ ਆਏ ਪੰਜਾਬ ਹਰਿਆਣਾ ਰਾਜਸਥਾਨ ਯੂਪੀ ਮਹਾਰਾਸ਼ਟਰ ਮਤਲਬ ਕੇਰਲਾ ਤੱਕ ਦੇ ਘੋੜੇ ਆਏ ਤੋਂ ਨਵੀਂ ਜਿਹੜਾ ਇਹ ਪ੍ਰਵਾਸ ਵਾਲਾ ਸਭ ਤੋਂ ਵਧੀਆ ਰੋਕਣਾ ਤਰੀਕਾ ਇਹੀ ਹੈ ਕਿ ਸਾਡੇ ਇਧਰ ਨੌਜਵਾਨਾਂ ਨੂੰ ਇਧਰ ਸ਼ੌਕ ਪੈਦਾ ਹੋਣੇ ਚਾਹੀਦੇ ਆ। ਕੱਲੇ ਘੋੜਿਆਂ ਦੇ ਨਹੀਂ ਨਾਲ ਕੁੱਤੇ ਵੀ ਆਏ, ਇੱਥੇ ਕਬੂਤਰ ਹੈ, ਬੱਕਰੀਆਂ ਆਈਆਂ ਨੇ, ਮੱਝਾਂ-ਗਾਵਾਂ ਆਈਆਂ ਨੇ ਹਣਾ, ਮੋਢੀਆਂ ਆਈਆਂ ਨੇ, ਮੁਰਗੀ ਪਾਲਣ ਲੱਗਤਾ ਕਰ ਲੋ ਤੁਸੀਂ, ਮੱਝਾਂ ਪਾਲ ਲੋ, ਗਾਵਾਂ ਪਾਲ ਲੋ, ਕੋਈ ਵੀ ਕੀਤਾ ਅੱਜ ਗੱਲ ਮਾੜਾ ਨਹੀਂ। ਤੇ ਜੋ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਕਿਹਾ ਵੀ ਚੰਗੇ ਹਥਿਆਰ ਰੱਖੋ, ਚੰਗਾ ਆਵਦਾ ਸ਼ੌਕ ਪਜਾਓ, ਚੰਗੇ ਘੋੜੇ ਰੱਖੋ, ਤਿਆਰ-ਵਰ ਤਿਆਰ ਰਹੋ, ਸੋਹਣੀਆਂ ਦਸਤਾਰਾਂ ਸਜਾਓ। ਵੰਡੀ ਸਾਬੋ ਵਿਕੇ ਚੱਲ ਰਹੇ ਘੋੜੇ ਘੋੜੀਆਂ ਦੇ ਮੇਲੇ ਦੌਰਾਨ ਅੱਜ ਰੇਵੀਆ ਚਾਲ ਦੇ ਮੁਕਾਬਲੇ ਕਰਾਏ ਗਏ ਨੇ ਤੇ ਜਿਸ ਦੌਰਾਨ ਵੱਡੀ ਗਿਣਤੀ ਵਿੱਚ ਜਿੱਥੇ ਰੇਵੀਆ ਚਾਲ ਮੁਕਾਬਲੇ ਵਿੱਚ ਭਾਗ ਲੈਣ ਲਈ ਘੋੜੇ ਘੋੜੀਆਂ ਪੁੱਜੇ ਉੱਥੇ ਹੀ ਇਹਨਾਂ ਨੂੰ ਦੇਖਣ ਲਈ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਦਰਸ਼ਕ ਵੀ ਪੁੱਜੇ ਜਿਨ੍ਹਾਂ ਲਈ ਖਾਸ ਪ੍ਰਬੰਧ ਆ ਜਿਹੜੇ ਇੱਥੇ ਕਿਤੇ ਹੋਏ ਸਨ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਆ ਕਿ ਅੱਜ ਕਿਸ ਤਰ੍ਹਾਂ ਦਾ ਦਿਲ ਰਿਹਾ ਤੇ ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ-ਕਿਹੜੇ ਮੁਕਾਬਲੇ ਹੋਣੇ ਨੇ ਪੀਟੀਸੀ ਦੀ ਟੀਮ ਸਾਡੇ ਮੇਲਾ ਗਰਾਊਂਡ ਦੇ ਵਿੱਚ ਪਹੁੰਚੀ ਹੈ ਬਹੁਤ ਜੀ ਆਇਆਂ ਨੂੰ ਸਾਡਾ ਸ਼੍ਰੀ ਦਮਨਵਾ ਸਾਹਿਬ ਹਾਰਸ ਕਮੇਟੀ ਵੱਲੋਂ ਪੰਜਵਾਂ ਘੋੜਿਆਂ ਦਾ ਮੇਲਾ ਕਰਾਇਆ ਜਾ ਰਿਹਾ ਹੈ ਇਹਦੇ ਵਿੱਚ ਕੀ ਪ੍ਰਸ਼ਾਸਨ ਦਾ ਸਾਡੇ ਬਹੁਤ ਹੀ ਸਤਿਕਾਰਯੋਗ ਡੀਐਸਪੀ ਸਰਦਾਰ ਹਰਪੀ ਸਿੰਘ ਜੀ ਬਹੁਤ ਯੋਗਦਾਨ ਦਿੱਤਾ ਸਾਨੂੰ ਤੇ ਬਹੁਤ ਹੀ ਇਹਨਾਂ ਦੀ ਸਾਰੀ ਟੀਮ ਨੇ ਪ੍ਰਬੰਧ ਸਾਡਾ ਮਤਲਬ ਮੇਲੇ ਦਾ ਇਕੱਠ ਬਹੁਤ ਸੁਖ ਨਾਲ ਬਹੁਤ ਜ਼ਿਆਦਾ ਹੋਇਆ ਵੀ ਪਹਿਲਾਂ ਵਾਲੇ ਜਿੰਨੇ ਵੀ ਮੇਲੇ ਪੰਜ ਭਰੇ ਆਏ ਪੰਜਵਾਂ ਮੇਲਾ ਉਹਨਾਂ ਦੇ ਵਿੱਚ ਇਹ ਰਿਕਾਰਡ ਤੋੜ ਇਕੱਠ ਹੋਇਆ ਸਾਰੇ ਪੰਜਾਂ ਮੇਲਿਆਂ ਦੇ ਵਿੱਚੋਂ ਤੇ ਇਹਨਾਂ ਦਾ ਪ੍ਰਸ਼ਾਸਨ ਦਾ ਸਾਨੂੰ ਬਹੁਤ ਜਿਆਦੇ ਸੋਹਣਾ ਯੋਗਦਾਨ ਮਿਲਿਆ ਹੈਗਾ ਤੇ ਜੇ ਪ੍ਰਸ਼ਾਸਨ ਦਾ ਔਰ ਸਾਰੇ ਇਲਾਕੇ ਦਾ ਸਾਨੂੰ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਉਹ ਦਿਨ ਦੂਰ ਨਹੀਂ ਵੀ ਇਹ ਤੁਮਨਵਾਸਾਬ ਦਾ ਮੇਲਾ ਇੱਕ ਮਿੰਨੀ 올ਿਪਿਕ ਵਜੋਂ ਜਾਣਿਆ ਜਾਇਆ ਕਰੂਗਾ ਤੇ ਸ਼੍ਰੀ ਤੁਮਨਵਾਸਾਬ ਔਰ ਕਮੇਟੀ ਨੇ ਬਹੁਤ ਵਧੀਆ ਪ੍ਰਬਾਲਾ ਕਰਕੇ ਕੱਲ 30 ਨੂੰ ਸ਼ੋਅ ਕਰਾਏ ਸੀਗੇ ਜਿਹਦੇ ਪ੍ਰਦਰਸ਼ਨੀ ਚ ਬਹੁਤ ਸੋਹਣੇ ਸੋਹਣੇ ਘੋੜੇ ਆਏ ਪੰਜਾਬ ਹਰਿਆਣਾ ਰਾਜਸਥਾਨ ਜੁਪੀ ਮਹਾਰਾਸ਼ਟਰ ਮਤਲਬ ਕੇਰਲਾ ਤੱਕ ਦੇ ਘੋੜੇ ਆਏ ਤੇ ਅੱਜ ਰੇਵੀਆ ਚੱਲਾ ਹੋਈਆਂ ਨੇ ਜੀ ਜਿੱਦਾਂ ਕਿ ਹੁਣੇ ਆਪਾਂ ਸਮਾਪਨ ਕਰਕੇ ਹਟੇ ਆਂ ਇਸ ਤੋਂ ਬਾਅਦ ਉਹਨਾਂ ਦਾ ਆਪਾਂ ਮਤਲਬ ਇਨਾਮ ਵੰਡ ਸਮਾਰੋਹ ਰੱਖਿਆ ਹੋਇਆ ਹੈਗਾ ਆਰਟਿਸਪੀਕੇਸ਼ਨ ਇੰਨੀ ਸੋਹਣੀ ਵਧੀਆ ਹੋਈ ਹੈ ਪਿਛਲੇ ਸਾਲਾਂ ਦੇ ਵਿੱਚ 15 ਤੋਂ 20 ਜਾਂ 22 21 22 ਤੱਕ ਘੋੜੇ ਆਉਂਦੇ ਰਹੇ ਆ ਸਾਡੇ ਕੋਲੇ ਕਿ 32 35 ਘੋੜੇ ਸਾਡੇ ਕੋਲੇ ਮਤਲਬ ਐਂਟਰੀ ਹੋਈ ਹੈ ਜਿਹੜੇ ਕਿ ਨੀੜਲੇ ਸਾਰੀਆਂ ਸਟੇਟਾਂ ਦੇ ਵਿੱਚੋਂ ਵੀ ਆਏ ਆ ਤੇ ਪੰਜਾਬ ਦੇ ਵਿੱਚੋਂ ਬਹੁਤ ਹਮ ਹਮਾ ਕੇ ਰਾਏਕੋਟ ਜਗਰਾਉਂ ਲੋਹੇੜਾਣਾ ਮਤਲਬ ਕਾਰਨ ਕੀ ਹੈ ਵੀ ਉਸ ਏਰੀਏ ਦੇ ਵਿੱਚ ਖਾਸ ਕਰ ਦੁਆਬਾ ਏਰੀਏ ਦੇ ਵਿੱਚ ਬਹੁਤ ਜਿਆਦੇ ਤੇ ਚੱਲਾਂ ਵਾਲੇ ਘੋੜੇ ਵੱਧ ਰੱਖਦੇ ਆ ਲੋਕ ਸ਼ੌਂਕ ਵੱਧ ਆ ਲੋਕਾਂ ਨੂੰ ਤੇ ਹੁਣ ਆਪਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮਾਲਵੇ ਇਲਾਕੇ ਨੂੰ ਇਹ ਸ਼ੌਂਕ ਪਾਉਣਾ ਹੈਗਾ ਤੇ ਹੁਣ ਤੱਕ ਚਾਰ ਮੇਲੇ ਤੋਂ ਪਹਿਲਾਂ ਲੱਗ ਚੁੱਕੇ ਬਹੁਤ ਜਿਆਦੇ ਪ੍ਰਮਾਤਮਾ ਦੀ ਕਿਰਪਾ ਨਾਲ ਇਲਾਕੇ 'ਚ ਘਰ ਘਰ ਘੋੜੇ ਹੋਗੇ ਸਾਡੀ ਨੌਜਵਾਨ ਪੀੜ੍ਹੀ ਇਸ ਪਾਸੇ ਬਹੁਤ ਜੁੜੀ ਹੈ ਤੇ ਹੁਣ ਸਾਨੂੰ ਵੀ ਸਾਡਾ ਵੀ ਹੌਸਲਾ ਵਧਿਆ ਸਾਰੀ ਦਾ ਨਾ ਹੌਸ ਕਮੇਟੀ ਦਾ ਕਿਉਂਕਿ ਪ੍ਰਸ਼ਾਸਨ ਦਾ ਔਰ ਇਲਾਕੇ ਦਾ ਨਗਰ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਹੈਗਾ ਉਹਦੇ ਕਰਕੇ ਵੀ ਹੁਣ ਪਾਰਟਿਸਪੇਸ਼ਨ ਵੀ ਬਹੁਤ ਹੋ ਗਈ ਤੇ ਯੂਥ ਵੀ ਇਕੱਤਰ ਹੋ ਗਿਆ ਇਹ ਮੈਂ ਕਹਿੰਨਾ ਵੀ ਬਹੁਤ ਸੋਹਣਾ ਸੰਦੇਸ਼ ਹੈ ਬਹੁਤ ਇੱਕ ਸੰਕੇਤ ਹੁੰਦੇ ਹਨ ਨਾ ਇਹ ਜੂਸ ਚੰਗੇ ਪਾਸੇ ਵੱਲ ਜਾ ਰਿਹਾ ਹੈ ਜਿਹੜੇ ਬੱਚੇ ਮਤਲਬ ਜੰਗ ਦੇ ਇਤੇ ਵਿੱਚੋਂ ਟੀਨੇਜ ਤੋਂ ਘੋੜਿਆਂ ਨਾਲ ਜੁੜ ਕੇ ਉਹ ਕਦੇ ਵੀ ਨਸ਼ਿਆਂ ਵਾਸਤੇ ਜਾਂ ਕਿਸੇ ਮਾੜੇ ਕੰਮ ਵਿੱਚ ਪੈਂਦੇ ਨਹੀਂ ਘੋੜਿਆਂ ਦਾ ਮਤਲਬ ਜੇ ਕਹੀਏ ਵੀ ਇੱਕ ਐਡਾ ਜਿਆਦਾ ਜਿਹੜੇ ਬੰਦੇ ਨੂੰ ਘੋੜਿਆਂ ਦਾ ਲਗਾਵ ਹੋ ਗਿਆ ਉਹ ਬਹੁਤ ਚੰਗੇ ਪਾਸੇ ਜਾਊਗਾ ਜੂਤ ਪ੍ਰਵਾਸ ਤੋਂ ਨਸ਼ਿਆਂ ਤੋਂ ਬਚ ਕੇ ਚੰਗੇ ਪਾਸੇ ਲੱਗੂਗਾ ਤੇ ਇੱਕ ਬਹੁਤ ਸੋਹਣਾ ਉਦਮ ਇਹ ਪਸ਼ੂਤਨ ਸਾਨੂੰ ਸਾਰਿਆਂ ਨੂੰ ਵੱਡੀ ਗੱਲ ਇਹ ਹੈ ਵੀ ਸਾਡੇ ਕਿਤੇ ਨਾਲ ਜਿਹੜਾ ਮਤਲਬ ਜੁੜਿਆ ਹੋਇਆ ਹੈਗਾ ਇਹ ਇਹਦੇ ਵਿੱਚ ਪਸ਼ੂਤਨ ਬਹੁਤ ਸੋਹਣੇ ਜਾਨਵਰ ਹੋਰ ਵੀ ਆਏ ਆ ਇਕੱਲੇ ਘੋੜੇ ਹੀ ਨਹੀਂ ਤੇ ਸਾਰੇ ਤਰ੍ਹਾਂ ਦੇ ਪਸ਼ੂਤਨ ਇੱਥੇ ਆਏ ਆ ਚਿੜੀਆਂ ਜਾਨਵਰ ਵੀ ਆਏ ਆ ਤੇ ਸਾਰੇ ਤਰ੍ਹਾਂ ਦੇ ਜਿੰਨੇ ਵੀ ਕੋਈ ਸ਼ੌਂਕੀ ਬੰਦੇ ਆ ਉਹਨਾਂ ਨੇ ਵੀ ਹਾਜ਼ਰੀ ਲਵਾਈ ਹੈ ਤੇ ਬਹੁਤ ਸੋਹਣਾ ਘੱਟ ਹੋਇਆ ਨੌਜਵਾਨਾਂ ਵੱਡੀ ਗਿਣਤੀ 'ਚ ਦੇਖੀ ਆ ਮੇਲੇ 'ਚ ਤੇ ਵੱਡੀ ਗਿਣਤੀ ਇਸ ਵਾਰ ਜਿਹੜੇ ਹੋਰ ਵੀ ਨੌਜਵਾਨਾਂ ਨਵੇਂ ਘੋੜੇ ਘੋੜੀਆਂ ਕਰਤੀਆਂ ਲੱਗਦਾ ਕੋਈ ਫਰਕ ਪਾਊਗਾ ਨੌਜਵਾਨ ਪੀੜੀ ਆੜੀ ਇੱਥੇ ਬਾਹਰ ਜਾ ਰਹੀ ਹੈ ਜਾਂ ਨਸ਼ਿਆਂ ਵੱਲ ਜਾ ਰਹੀ ਹੈ ਘੋੜਿਆਂ ਵੱਲ ਵੀ ਉਤਸ਼ਾਹ ਹੋਊਗੀ ਬਿਲਕੁਲ ਮਨਰੇਜ ਜੀ ਮੈਂ ਤੁਹਾਡੇ ਮੱਧਮ ਰ ਸਭ ਤੋਂ ਵਧੀਆ ਰੋਕਣ ਦਾ ਤਰੀਕਾ ਇਹ ਹੀ ਹੈ ਕਿ ਸਾਡੇ ਇਧਰ ਨੌਜਵਾਨਾਂ ਨੂੰ ਇਧਰ ਸ਼ੌਕ ਪੈਦਾ ਹੋਣੇ ਚਾਹੀਦੇ ਆ। ਕੱਲੇ ਘੋੜਿਆਂ ਦੇ ਨਹੀਂ ਨਾਲ ਕੁੱਤੇ ਵੀ ਆਏ, ਇੱਥੇ ਕਬੂਤਰ ਆ, ਬੱਕਰੀਆਂ ਆਈਆਂ ਨੇ, ਮੱਝਾਂ-ਗਾਂ ਆਈਆਂ ਨੇ ਹਣਾ। ਮੁਰਗੀਆਂ ਆਈਆਂ ਨੇ, ਮੁਰਗੀ ਪਾਲਣ ਦਾ ਕਿੱਤਾ ਕਰ ਲਓ ਤੁਸੀਂ, ਮੱਝਾਂ ਪਾਲ ਲਓ, ਗਾਂ ਪਾਲ ਲਓ। ਕੋਈ ਵੀ ਕਿੱਤਾ ਅੱਜ ਕੱਲ ਮਾੜਾ ਨਹੀਂ। ਤੁਸੀਂ ਹੱਥੀਂ ਕੰਮ ਕਰਦੇ ਹੋ, ਵਧੀਆ ਕੋਈ ਸ਼ੌਕ ਲੱਗਦਾ ਤਾਂ ਉਹ ਪਰਵਾਸ ਨੂੰ ਰੋਕਣ ਵਾਸਤੇ ਇਹ ਸਭ ਤੋਂ ਵਧੀਆ ਮੈਂ ਕਹਿੰਦਾ ਵੀ ਉਪਰਾਲਾ ਦਾ ਜਿਹੜਾ ਕਰ ਰਹੇ ਆ ਦੰਦਮਾ ਸਾਬ ਹਾਰਸਟੇਡੀ ਵਾਲੇ ਭਰਾ ਸਾਰੇ ਬਤਾਈ ਦੇ ਪਾਤਰ ਨੇ। ਕਿ ਅੰਨੇ ਸੋਹਣੇ ਸੋਹਣੇ ਜਾਨਵਰ ਆਏ ਆ ਤੇ ਕਿਤਾ ਇੰਨਾ ਮੇਲਾ ਪਰ ਹੈ ਮੈਨੇ ਜੀ ਤੁਸੀਂ ਆਪ ਹੀ ਦੇਖ ਲਓ ਕਿੰਨਾ ਇੱਥੇ ਰਸਾ ਹੈ ਨਾ ਇੰਨੀ ਚਾਹਲ ਪਹਿਲ ਅੱਡੇ ਸੋਹਣੇ ਜਾਨਵਰ ਇੱਥੇ ਆਏ ਹੋਏ ਨੇ ਤੇ ਮੈਂ ਕਹਣਾ ਵੀ ਦਿਲ ਬਾਗੋ ਬਾਗ ਹੀ ਹੋ ਗਿਆ ਬਹੁਤ ਬਹੁਤ ਧੰਨਵਾਦ ਜੀ ਭਾਈ ਜਸਪਾਲ ਵੀ ਸਾਡੇ ਨਾਲ ਮੌਜੂਦ ਨੇ ਭਾਈ ਜਸਪਾਲ ਮੇਲੇ 'ਚ ਲੱਗਦੇ ਲੇਟ ਹੋ ਗਏ ਕਿ ਤੇ ਮੇਲੇ ਦੀ ਰੌਣਕ ਵੀ ਪਹਿਲਾਂ ਵੀ ਤੁਸੀਂ ਬਹੁਤ ਲਾਈ ਤੇ ਅੱਜ ਹੀ ਪੂਰੀ ਲਾਈ ਹੈ ਕਿਵੇਂ ਦੇਖਦੇ ਹੋ ਪਹਿਲਾਂ ਮੇਲੇ ਨੂੰ ਬਹੁਤ ਵਧੀਆ ਜੀ ਮੇਲੇ ਦਾ ਅਰੇਂਜਮੈਂਟ ਸਭ ਤੋਂ ਚੰਗਾ ਹੈ ਜੀ ਜੋ ਹੈ ਆਪਣੀ ਮੇਲਾ ਕਮੇਟੀ ਹੈ ਉਹ ਜਿੰਨਾ ਅਰੇਂਜਮੈਂਟ ਵਧੀਆ ਮੇਲਾ ਲੱਗਦਾ ਹਰ ਮੇਲੇ ਨਾਲੋਂ ਬਹੁਤ ਵਧੀਆ ਸਾਫ਼ ਜਗਾ ਸੁਧਰਾ ਅਰੇਂਜਮੈਂਟ ਬਾਕੀ ਘੋੜੇ ਕਾਫੀ ਜ਼ਿਆਦਾ ਹੈ ਮੰਡੀ ਚ ਰੌਣਕ ਕਰਾਊਡ ਬਹੁਤ ਚੰਗਾ ਹੈ ਜੀ ਕਿਉਂਕਿ ਅੱਜ ਜਿਸ ਤਰ੍ਹਾਂ ਤੀਜਾ ਦਿਨ ਹੈ ਮੇਲੇ ਦਾ ਜੀ ਤੇ ਦੇਖਣ ਨੂੰ ਹੀ ਲੱਗਦਾ ਜਿਵੇਂ 10 ਸਾਲ ਹੋ ਗਏ ਮੇਲਾ ਜੰਮੇ ਨੂੰ ਜੀ ਬਹੁਤ ਹੀ ਵਧੀਆ ਅੱਜ ਬਾਕੀ ਚਾਲਾਂ ਘੋੜਿਆਂ ਦਾ ਡਿਸਪਲੇ ਹੋਇਆ ਸਾਰੇ ਬੰਦੇ ਖੁਸ਼ ਹੋ ਕੇ ਗਏ ਇੱਥੇ ਕੋਈ ਬੰਦਾ ਨਾਰਾਜ਼ ਨਹੀਂ ਹੋਇਆ ਹਾਂ ਬਾਕੀ ਤੁਸੀਂ ਜਿਹੜਾ ਮੇਲਾ ਸਾਰਾ ਕਵਰ ਕਰਦੇ ਹੋ ਸਾਡੇ ਚੈਨਲਾਂ ਵਾਲੇ ਇਹਦਾ ਸਾਨੂੰ ਬੜਾ ਬੈਨੀਫਿਟ ਹੈ ਜੀ ਸਾਰੇ ਭਰਾ ਬੜੇ ਖੁਸ਼ ਹੁੰਦੇ ਆ ਬਾਕੀ ਜਿਹੜੇ ਜ਼ਿੰਮੇਵਾਰ ਆਪਣੇ ਸਾਰੇ ਬਾਬਾ ਜੀ ਹੋਰੀ ਜਿੰਨੀ ਆਪਣੀ ਕਮੇਟੀ ਹੈ ਸਾਰਿਆਂ ਦਾ ਧੰਨਵਾਦ ਕਰਦੇ ਆ ਵੀ ਇਸ ਕੁਛ ਨਾ ਭਾਈ ਲੰਬੇ ਸਮੇਂ ਤੋਂ ਘੋੜਿਆਂ ਦਾ ਕੰਮ ਕਰਦੇ ਹੋ ਪਰ ਜਿਵੇਂ ਮੇਲੇ ਬਦਨੇ ਸ਼ੁਰੂ ਹੋਏ ਆ ਲੱਗਦਾ ਵੀ ਨੌਜਵਾਨ ਵੀ ਇਹਦੇ ਬਾਹਰ ਜਾਈ ਜਾਂਦੇ ਸੀ ਨਸ਼ੇ ਵੱਲ ਜਾਈ ਨਹੀਂ ਹੁਣ ਘੋੜਿਆਂ ਦੇ ਨਾ ਚੜੇ ਨਜ਼ਰ ਆਉਂਦੇ ਵੈਸੇ ਨਾ ਬਹੁਤ ਫਰਕ ਹੈ ਜੀ ਇਸ ਸੀਨ ਆ ਜਿਹੜੇ ਮ ਉਹਨਾਂ ਦਾ ਵੀ ਇਧਰ ਨੂੰ ਰੁਝਾਨ ਕਾਫੀ ਜ਼ਿਆਦਾ ਹੋਇਆ। ਬਾਕੀ ਜਿਹੜੇ ਪਹਿਲਾਂ ਤਾਂ ਰੇਟ ਨਹੀਂ ਹੁੰਦਾ ਸੀ ਝਕੂੜਿਆਂ ਦਾ ਜਾਂ ਬੱਚਿਆਂ ਦਾ ਚੰਗਾ ਜੀ। ਹੁਣ ਜਿਹੜੇ ਨੌਜਵਾਨ ਤਾਂ ਹੀ ਇਧਰ ਨੂੰ ਝਕਾ ਕੀਤਾ ਜੀ ਵੀ ਬਾਹਰ ਜਾ ਕੇ ਇੰਨੇ ਨੇ ਪੈਸੇ ਲਾ ਕੇ ਉਹਦੇ ਨਾਲੋਂ ਬਿਹਤਰ ਆ ਵੀ ਆਪਦੇ ਇੱਥੇ ਕੋਈ ਪੰਜ ਚਾਰ ਘੋੜੀਆਂ ਲੈ ਕੇ ਜਾਓ ਤਾਂ ਸਟੱਡ ਬਣਾ ਕੇ ਸਾਰੇ ਬੰਦੇ ਜਿਹੜੇ ਖਰਚਾ ਨਿਕਲਦਾ ਜੀ। ਹਾਂ ਇਧਰ ਨੂੰ ਰੁਝਾਨ ਹੋਇਆ ਹੁਣ ਬਹੁਤ ਜ਼ਿਆਦਾ ਰੁਝਾਨ ਵਧਿਆ ਜੀ ਮੇਲਿਆਂ ਕਰਕੇ ਘੋੜੇ ਘੂੜੀਆਂ ਦੇ ਕਰਕੇ ਨੌਜਵਾਨ ਪੀੜ੍ਹੀ ਐ ਜਿਹੜੀ ਹੋ ਸਕਦਾ ਜੀ ਇਧਰ ਨੂੰ ਮੁੜੀ ਐ ਤਾਂ ਨਸ਼ਿਆਂ ਤੋਂ ਬਚੇ ਜੀ। ਬਿਲਕੁਲ ਖਾਨ ਸਾਹਿਬ ਤੁਸੀਂ ਕਿਵੇਂ ਦੇਦੇ ਮੇਲਾ ਵੀ ਦੇਖਿਆ ਜਗਾ ਜਗਾ ਜਾਣੇ ਹੋ ਗਾਣ ਵੀ ਜਾਣੇ ਹੋ ਤੇ ਪਹਿਲਾਂ ਤਾਂ ਦਰਸ਼ਕਾਂ ਨੂੰ ਕਿਹਾ ਕੋਈ ਸ਼ੇਰ ਸੁਣਾ ਕੇ ਦਾ ਦੋ ਤੇ ਕਿਵੇਂ ਮੇਲੇ ਦੀ ਰੌਣ ਕਿਵੇਂ ਦੇਖੀ ਕਿ ਕੋਇਲ ਬੋਲ ਦੀ ਜਿੱਦਾਂ ਚੰਗੀ ਲੱਗਦੀ ਬਾਗਾਂ ਚੋਂ ਕੋਇਲ ਬੋਲ ਦੀ ਜਿੱਦਾਂ ਚੰਗੀ ਲੱਗਦੀ ਬਾਗਾਂ ਚੋਂ ਕਿ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦੇ ਰੀਤ ਰਿਵਾਜਾਂ ਚੋਂ ਬਹੁਤ ਸੋਹਣਾ ਇਨੀਸ਼ੀਏਟਿਵ ਬਾਬਾ ਜੋਰਾਜੀ ਹੋਣ ਦਾ ਔਰ ਜਿੰਨੇ ਵੀ ਮੋਤਵਾਰ ਸੱਜਣ ਸਖਸ਼ੀ ਤਾ ਇਹ ਮੇਲਾ ਕਰਾ ਰਹੇ ਨੇ ਬਾਬਾ ਦਰਸ਼ਨ ਜੀ ਬਾਬਾ ਜੋਰਾਜੀ ਬੈਸਖੀ ਵਿੱਚ ਇੱਥੇ ਹੋਣੀ ਤੇ ਬੱਚਿਆਂ ਨੂੰ ਸਭ ਤੋਂ ਵੱਡੀ ਗੱਲ ਇਹ ਹੈ ਕਿ ਨੌਜਵਾਨ ਪੀੜ੍ਹੀ ਨੂੰ ਨਾ ਜਿਹੜੇ ਕੁਰਾਹੇ ਪਈ ਹੋਈ ਆ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਘੋੜਿਆਂ ਦੇ ਪ੍ਰੇਮ ਨਾਲ ਪਾਉਣਾ ਘੋੜੇ ਪਾਲਕ ਬਣਾਉਣਾ ਇਹ ਬਾਬਾ ਜੀ ਉਹਨਾਂ ਦਾ ਇਹ ਪ੍ਰਾਪਤੀ ਹੈ ਸੇਰਾ ਸਾਡੇ ਮੋਤਵਰ ਤਲਵੰਡੀ ਸਾਹਿਬ ਬੋਲ ਜਾਂਦਾ ਬਾਬਾ ਦਰਸ਼ਨ ਜੀ ਉਹਨਾਂ ਨੂੰ ਔਰ ਉਸ ਤੋਂ ਵੱਡੀ ਗੱਲ ਕਿ ਇਹ ਜਿਹੜੀ ਜਗ੍ਹਾ ਅੱਜ ਦੇ ਵਿੱਚ ਇਹ ਮੇਲਾ ਹੋ ਰਿਹਾ ਹੈ ਦਮਦਮਾ ਬਿਲਡਰਸ ਤਲਵੰਡੀ ਸਾਹਿਬ ਵੱਲੋਂ ਸਹਿਜਵੀਰ ਸਿੰਘ ਸਿੱਧੂ ਭਾਈ ਹਰਪਾਲ ਸਿੰਘ ਸਿੱਧੂ ਉਹਨੇ ਗੁੱਗੂ ਮੇਰਾ ਭਰਾ ਬਲਵਿੰਦਰ ਗਿੱਲ ਕਿਪਾ ਨੰਬਰਦਾਰ ਇਹਨਾਂ ਦਾ ਬਹੁਤ ਸੋਹਣਾ ਕੋ ਫ੍ਰੀ ਆਫ ਕਾਸਟ ਦਿੱਤੀ ਗਈ ਹੈ ਇਹ ਵੱਡਾ ਉਪਰਾਲਾ ਹੈ ਤੇ ਇਸ ਨਗਰ ਨੂੰ ਮੈਂ ਚਾਹੁੰਗਾ ਕਿ ਮਾਲਕ ਮੇਸ਼ਾ ਦਿਨ ਦੁਗਣੀ ਰਾਤ ਚੋਗਣੀ ਤਰਤੀ ਕਰੇ ਕਿਉਂਕਿ ਨਗਰ ਤੋਂ ਵੱਡਾ ਕੋਈ ਵੀ ਨਹੀਂ ਹੈ ਜੇ ਤੁਸੀਂ ਆਪਣੇ ਭੈਣਾ ਭਰਾਵਾਂ ਨਾਲ ਆਪਣੇ ਨਗਰ ਦੇ ਨਾਲ ਵੱਡੇ ਹੋਣੀਓ ਅਸੀਂ ਵੀ ਜੇ ਬਾਹਰ ਫੋਰਨ ਜਾਂਦੇ ਆ ਜਾਂ ਕਿਤੇ ਵੀ ਬਾਹਰ ਜਾਂਦੇ ਆ ਤਾਂ ਸਾਨੂੰ ਅਸੀਂ ਇਹਨਾਂ ਕਰਕੇ ਇਹਨਾਂ ਦਾ ਅਸ਼ੀਰਵਾਦ ਆ ਆਏ ਮੇਰੀ ਸੱਜੇ ਕਬੀ ਬਹਾਮਣੇ ਹਰਪਾਲ ਹੋਣੀ ਲਗੂ ਹੋਣੀ ਬਲਵਿੰਦਰ ਹੋਣੀ ਨਗਰ ਨਗਰ ਦੇ ਨਾਲ ਸਾਰਾ ਕੁਝ ਹੈ ਮਾਲਕ ਇਸ ਨਗਰ ਨੂੰ ਚੜ੍ਹਦੀ ਕਲਾ ਬਖਸ਼ੇ ਹਮੇਸ਼ਾ ਤੇ ਬਾਬਾ ਜੀ ਨੇ ਪੂਰੇ ਪੰਜਾਬ ਨੂੰ ਮੈਂ ਕਹੂੰਗਾ ਕਿ ਸਾਡੇ ਤਲਵੰਡੀ ਸਾਹਿਬ ਉਹਦੇ ਕਿ ਸਾਡੇ ਮੋਤਵਰ ਨੇ ਇਹਨਾਂ ਨੇ ਪੂਰੇ ਪੰਜਾਬ ਨੂੰ ਰਿਪਰਜੈਂਟ ਪੂਰੇ ਵਰਲਡ ਤੇ ਕੀਤਾ ਇੱਕ ਵਾਰ ਤਾੜੀਆਂ ਮਾਰੋ ਸਾਬ ਸਾਨੂੰ ਤਾਂ ਸਾਡੇ ਬੱਚਿਆਂ ਨੂੰ ਦੱਸਣ ਮਾਤਰ ਦਾ ਇੱਕ ਉਹਨਾਂ ਨੂੰ ਜਾਗ ਲਾਉਣ ਦਾ ਤੜਕਾ ਲਾਉਣ ਦਾ ਹੀ ਇਹ ਬਹੁਤ ਵੱਡੀ ਗੱਲ ਹੈ ਵੀ ਤੁਸੀਂ ਉਹ ਸੂਰਬੀਰ ਯੋਧਿਆਂ ਦੀ alada ਹੋ ਜਿਨ੍ਹਾਂ ਨੇ ਉਹ ਜਮਰੋਤ ਦੇ ਕਿਲਿਆਂ ਤੇ ਜਾ ਕੇ ਅਫਗਾਨ ਫਤਿਹ ਕੀਤਾ ਤੇ ਅੱਜ ਸਾਨੂੰ ਆਪਦਾ ਮੂਲ ਪਛਾਣਨ ਦੀ ਲੋੜ ਹੈ ਆਪਦਾ ਮੂਲ ਪਛਾਣ ਕੇ ਘੋੜਿਆਂ ਦੇ ਉੱਤੇ ਚੜ੍ਹ ਕੇ ਤੇ ਜੋ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਕਿਹਾ ਵੀ ਚੰਗੇ ਹਥਿਆਰ ਰੱਖੋ ਚੰਗਾ ਆਪਦਾ ਸ਼ੌਕ ਪਜਾਓ ਚੰਗੇ ਘੋੜੇ ਰੱਖੋ ਤਿਆਰ ਵਰ ਤਿਆਰ ਰਹੋ ਸੋਹਣੀਆਂ ਦਸਤਾਰਾਂ ਸਜਾਓ ਤੇ ਇੱਕ ਕਾਇਮ ਹੋ ਕੇ ਆਪਦੇ ਬਲੱਡ ਨੂੰ ਚੰਗੀਆਂ ਘੋੜਾ ਘੋਲ ਖੇਡਾਂ ਜਿੰਨੀਆਂ ਪਹਿਲਾਂ ਮੇਲੇ ਹੁੰਦੇ ਸੀਗੇ ਹਰ ਇੱਕ ਮੇਲੇ ਦੇ ਵਿੱਚ ਘੋਲਾਂ ਖੇਡਾਂ ਬਾਜ਼ੀਆਂ ਵੱਡੇ ਤੋਂ ਵੱਡੇ ਮਤਲਬ ਇਨਾਮ ਰੱਖ ਕੇ ਕਰਵਾਉਂਦੇ ਰਹੇ ਆ ਸਾਡੇ ਪਿਓ ਦਾਤੇ ਉਹਵੇਂ ਜਿਵੇਂ ਸਾਡੋ ਚੱਲਣ ਦੀ ਲੋੜ ਹੈ ਤਾਂ ਨੌਜਵਾਨ ਪੀੜੀ ਨੂੰ ਘੋੜੇ ਘੋੜੀਆਂ ਨਾਲ ਜੋੜਨ ਦੀ ਜ਼ਰੂਰਤ ਹੈ ਜਿਸ ਕਰਕੇ ਜਿੱਥੇ ਇਹ ਵਪਾਰ ਵੀ ਬਣਦਾ ਹੈ ਸ਼ੌਂਕ ਵੀ ਬਣਦਾ ਹੈ ਤੇ ਇਹਦੇ ਫਾਇਦਾ ਵੀ ਹੁੰਦਾ ਹੈ ਲੋਕਾਂ ਦਾ ਇਸ ਕਰਕੇ ਲੋਕਾਂ ਨੂੰ ਵੱਧੋ ਵੱਧ ਘੋੜੇ ਘੋੜੀਆਂ ਦਾ ਸ਼ੌਂਕ ਆ ਜਿਹੜਾ ਵਧਾਉਣਾ ਚਾਹੀਦਾ ਮਨੀਸ਼ਕਰ ਪੀਟੀਸੀ ਨਿਊਜ਼ ਤਲਵੰਡੀ ਸਾਬੋ ਬਠਿੰਡਾ